ਐਸਾ ਕੀ ਹੈ ਕੈਨੇਡਾ ਦੀ ਧਰਤੀ ਦੇ ਵਿੱਚ ਕਿ ਜਿਹੜਾ ਵੀ ਜਾਂਦਾ ਹੈ, ਸ਼ਾਦੀਸ਼ੁਦਾ ਇਨਸਾਨ ਜਾਂਦਾ ਹੈ, ਚਾਹੇ ਉਹ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਉੱਥੇ ਜਾ ਕੇ ਅਗਰ ਦੋਨੋਂ ਇਕੱਠੇ ਚਲੇ ਗਏ ਫਿਰ ਤਾਂ ਰਿਸ਼ਤਾ ਚੱਲਦਾ ਰਹਿੰਦਾ, ਪਰ ਫਿਰ ਵੀ ਬਹੁਤ ਜ਼ਿਆਦਾ ਟੁੱਟਦਾ ਉੱਥੇ ਜਾ ਕੇ ਵੀ। ਪਰ ਜਿਹੜੇ ਇੱਥੇ ਇੱਕ ਨੂੰ ਛੱਡ ਜਾਂਦੇ, ਉੱਥੇ ਚਲੇ ਜਾਂਦਾ, ਉਹ ਕਿਉਂ ਬਦਲ ਜਾਂਦਾ? ਹਰ ਰੋਜ਼ ਇਦਾਂ ਦੀ ਸੋਸ਼ਲ ਮੀਡੀਆ ਤੇ ਕੋਈ ਵੀਡੀਓਜ਼ ਆਉਂਦੀ ਹੈ ਕਿ ਉਹ ਕੁੜੀ ਮੁੱਕਰ ਗਈ ਹੈ ਜੀ, ਉੱਥੇ ਜਾ ਕੇ ਮੁੰਡੇ ਦਾ ਲੱਗ ਗਿਆ ਚਾਲੀ ਲੱਖ, ਪੰਤਾਲੀ ਲੱਖ, ਤੇ ਹੁਣ ਉਹ ਕੁੜੀ ਨੇ ਬਲੌਕ ਕਰਤਾ ਮੁੰਡੇ ਨੂੰ। ਤੇ ਉਹ ਕੁੜੀ ਜੀ ਦੋ ਬੱਚੇ ਆ ਉਹਦੇ ਵੱਡੇ ਵੱਡੇ, ਦੋ ਬੱਚਿਆਂ ਨੂੰ ਛੱਡ ਕੇ ਕੈਨੇਡਾ 'ਚ ਭੁੱਲ ਗਈ ਸਾਰਾ ਕੁਝ, ਬਲੌਕ ਕਰਤਾ ਪੂਰੀ ਪਿੱਛੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਵੀ ਭੁੱਲ ਗਈ। ਇਦਾਂ ਦੀ ਨਿਊਜ਼ ਬਹੁਤ ਜ਼ਿਆਦਾ ਆਉਣ ਲੱਗ ਗਈਆਂ ਤੇ ਪੰਜਾਬੀਆਂ ਦਾ ਬਹੁਤ ਜ਼ਿਆਦਾ ਨਾਮ ਬਦਨਾਮ ਹੁੰਦਾ। ਤੇ ਮੈਂ ਪੁੱਛਣਾ ਚਾਹੁੰਦਾ ਉਹ ਕੁੜੀਆਂ ਨੂੰ ਇਹੋ ਜਿਹਾ ਕੀ ਹੋ ਜਾਂਦਾ ਕਿ ਤੁਸੀਂ ਕੈਨੇਡਾ ਜਾ ਕੇ ਹੀ ਮੁੱਕਰ ਜਾਂਦੀਆਂ, ਜਾਂ ਫਿਰ ਉਹ ਮੁੰਡੇ ਜਿਹੜੇ ਕਿ ਕੈਨੇਡਾ ਜਾ ਕੇ ਆਪਣੇ ਘਰ ਵਾਲੀਆਂ ਨੂੰ ਨਹੀਂ ਬੁਲਾਉਂਦੇ, ਜਾਂ ਕਿਸੇ ਵੀ ਹੋਰ ਕੰਟਰੀ ਚ ਲਾ ਲਓ ਤੁਸੀਂ ਫੋਰਨ ਜਾ ਕੇ। ਕਿਉਂਕਿ ਇਹ ਚੀਜ਼ ਹੁੰਦੀ ਸੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ, ਮੈਂ ਵੀ ਦੇਖੀ ਆ, ਤੁਸੀਂ ਵੀ ਦੇਖੀ ਹੋਊਗੀ ਕਿ ਮੁੰਡੇ ਜਾਂਦੇ ਸੀਗੇ, ਬਾਹਰ ਗਿਆ ਹੋਇਆ ਜੀ ਮੁੰਡਾ, ਕੁੜੀ ਵਾਲੇ ਵਿਆਹ ਕਰਦੇ ਸੀ ਮੁੰਡੇ ਵਾਲੇ ਨਾਲ, ਮੁੰਡਾ ਆਵੇ ਚਾਹੇ ਨਾ ਆਵੇ। ਫਿਰ ਮੁੰਡਾ ਆਂਦੇ ਨਹੀਂ ਸੀ ਹੁੰਦੇ ਕਿੰਨੇ ਕਿੰਨੇ ਸਾਲ, ਪਤਾ ਲੱਗਦਾ ਸੀ ਮੁੰਡੇ ਦਾ ਬਾਹਰ ਜਾ ਕੇ ਵਿਆਹ ਕਰਾਇਆ ਹੋਇਆ ਗੋਰੀ ਨਾਲ ਪੱਕੇ ਹੋਣ ਵਾਸਤੇ, ਉਹਦਾ ਉਹਦੇ ਨਾਲ ਰਹਿ ਰਿਹਾ। ਫਿਰ ਇੱਕ ਕੁੜੀ ਵਾਲੇ ਕੇਸ ਕਰਦੇ ਸੀ ਮੁੰਡੇ ਵਾਲੇ ਤੇ, ਮੁੰਡੇ ਵਾਲਾ ਆਂਦਾ ਸੀਗਾ, ਕੁੜੀ ਵਾਲਿਆਂ ਨੂੰ ਪੈਸੇ ਦਿੰਦਾ ਸੀਗਾ, ਉਹਨਾਂ ਦਾ ਫੈਸਲਾ ਹੋ ਜਾਂਦਾ ਸੀਗਾ, ਜੋ ਵੀ ਉਹਨਾਂ ਦਾ ਲੈਣ ਦੇਣ ਹੁੰਦਾ ਸੀ ਸਾਰਾ ਨਿਪਟ ਜਾਂਦਾ ਸੀ ਤੇ ਉਹ ਹੋ ਜਾਂਦਾ ਸੀ ਗੱਲ। ਇਹ ਚ ਇਹ ਨਹੀਂ ਕਹਿੰਦਾ ਕਿ ਪੈਸੇ ਦੇ ਕੇ ਬੰਦਾ ਬਰੀ ਹੋ ਗਿਆ ਜਾਂ ਕਿਸੇ ਦੀ ਲਾਈਫ ਖਰਾਬ ਨਹੀਂ ਹੋਈ। ਇਹਦੇ ਵਿੱਚ ਇਹ ਹੁੰਦਾ ਸੀ ਕਿ ਮਰ ਮਰ ਕੇ ਜੀਣ ਨਾਲੋਂ ਜਾਂ ਹਰ ਟਾਈਮ ਕਲੇਸ਼ ਦੇ ਵਿੱਚ ਰਹਿਣ ਨਾਲੋਂ ਉਹਨਾਂ ਦਾ ਫੈਸਲਾ ਹੋ ਜਾਂਦਾ, ਕੁੜੀ ਆਪਣੇ ਕੁੜੀ ਵਾਲੇ ਆਪਣੇ ਰਾਹ ਪੈ ਜਾਂਦੇ ਸੀ, ਆਪਣਾ ਕੋਈ ਹੋਰ ਜੀਵਨ ਦੇਖਦੇ ਸੀ, ਹੋਰ ਕੁਝ ਕਰਦੇ ਸੀ, ਔਰ ਜਿਹੜਾ ਉਹਨਾਂ ਨੇ ਵਿਆਹ ਤੇ ਖਰਚਾ ਕੀਤਾ ਹੁੰਦਾ ਸੀ ਉਹਨਾਂ ਨੂੰ ਕਮ ਸੇ ਕਮ ਉਹ ਖਰਚਾ ਤਾਂ ਮਿਲ ਜਾਂਦਾ ਸੀ। ਔਰ ਮੁੰਡੇ ਵਾਲੇ ਨੂੰ ਇਹ ਹੁੰਦਾ ਸੀ ਚੱਲ ਉਹ ਵੀ ਹੁਣ ਟੈਨਸ਼ਨ ਫ੍ਰੀ ਹੋ ਗਿਆ, ਆ ਜਾ ਸਕਦਾ ਸੀ। ਫੈਸਲਾ ਹੋ ਜਾਂਦਾ ਸੀ ਸਾਲ ਬਾਅਦ, ਡੇਢ ਸਾਲ ਬਾਅਦ, ਦੋ ਸਾਲ ਬਾਅਦ। ਪਰ ਇਸ ਟਾਈਮ ਦੇ ਵਿੱਚ ਕੀ ਹੋ ਰਿਹਾ ਕਿ ਹੁਣ ਟਰਨ ਹੈਗੀ ਆ ਕੁੜੀਆਂ ਦੀ, ਕੁੜੀਆਂ ਜਾਂਦੀਆਂ, ਕੁੜੀਆਂ ਨੂੰ ਬਾਹਰ ਭੇਜਿਆ ਜਾਂਦਾ, ਆਈਲੈਟਸ ਕਰਦੇ ਮੁੰਡੇ ਕਰਦੇ, ਤੁਹਾਨੂੰ ਪਤਾ ਲਾਲਚ ਹੁੰਦਾ ਕਿ ਚੱਲ ਇਹ ਚਲੇ ਜਾਉਂਗੇ, ਪਿੱਛੇ ਮੈਂ ਚਲੇ ਜਾਊਂਗਾ। ਬਹੁਤ ਗਏ ਵੀ ਆ, ਬਹੁਤ ਦਾ ਵਧੀਆ ਵੀ ਜੀਵਨ ਆ ਦੋਨਾਂ ਦਾ, ਬਾਅਦ ਚ ਕੁੜੀਆਂ ਨੇ ਬੁਲਾਏ ਵੀ ਆ, ਪੂਰਾ ਪੂਰਾ ਪਰਿਵਾਰ ਬੁਲਾ ਲਿਆ। ਏਦਾਂ ਦੀ ਗੱਲ ਨਹੀਂ ਕਿ ਸਾਰੇ ਹੀ ਇਦਾਂ ਕਰਦੇ, ਪਰ ਕੁਛ ਜੋ ਕਿ ਕੁਛ ਕਰਦੇ ਆ, ਫਿਰ ਸੋਸ਼ਲ ਮੀਡੀਆ ਤੇ ਵੀਡੀਓਜ਼ ਆਉਂਦੀਆਂ, ਫਿਰ ਉੱਥੇ ਬਦਨਾਮ ਹੁੰਦੇ ਆ ਸਾਰੇ। ਸੋ ਹੁਣ ਕੁੜੀਆਂ ਜਾਂਦੀਆਂ, ਬਾਅਦ ਦੇ ਵਿੱਚ ਬਲੌਕ ਕੀਤੇ ਜਾਂਦੇ ਆ, ਮੁੰਡਿਆਂ ਨਾਲ ਗੱਲਬਾਤ ਨਹੀਂ ਹੁੰਦੀ, ਪਤਾ ਨਹੀਂ ਕੀ ਕਿਸੀ ਗਲਤੀ ਹੈ ਕਿਹਦੀ ਨਹੀਂ ਗਲਤੀ। ਪਰ ਜਿੰਨੀ ਦੇਰ ਉਹ ਇੰਡੀਆ ਦੇ ਵਿੱਚ ਹੁੰਦੇ ਸਾਰਾ ਕੁਝ ਠੀਕ ਹੁੰਦਾ, ਨਾ ਕੋਈ ਕੁੜੀ ਗਲਤੀ ਕਰਦੀ ਆ ਨਾ ਕੋਈ ਮੁੰਡਾ ਕਰਦਾ। ਜਦੋਂ ਬਾਹਰ ਚਲੇ ਜਾਂਦੇ ਕੁੜੀ, ਫਿਰ ਸਾਰਾ ਕੁਝ ਇਹ ਹੋਣ ਲੱਗ ਜਾਂਦਾ। ਹੁਣ ਵੀ ਆ ਦੋ ਮੁੰਡਿਆਂ ਦੀਆਂ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ। ਇੱਕ ਮੁੰਡੇ ਨੇ ਦੱਸ ਰਿਹਾ ਕਿ ਮੇਰਾ ਪੱਚੀ ਲੱਖ ਛੱਬੀ ਲੱਖ ਰੁਪਏ ਲੱਗ ਗਿਆ।
ਇਹ ਤੇ ਮੰਗ ਕੀ ਹੈ ਆਪਣੀ ਜੀ?
ਅਹ ਮੰਗ ਇਹੀ ਆ ਸਰ, ਸਾਨੂੰ ਇਨਸਾਫ ਦਿੱਤਾ ਜਾਵੇ। ਸਾਡਾ ਛੱਬੀ ਲੱਖ ਲੱਗ ਗਿਆ, ਸਾਡੇ ਕੋਲ ਰੁਪਈਆ ਹੈ ਨਹੀਂਗਾ, ਸਾਨੂੰ ਪੈਸੇ ਦਵਾਏ ਜਾਣ ਸਾਡੇ ਜਿਹੜੇ ਹੈਗੇ ਆ ਬਣਦੇ ਹਨਾ। ਉਹ ਇਹ ਇਹ ਸਾਨੂੰ ਸਾਡਾ ਪ੍ਰਸ਼- ਪ੍ਰਸ਼ਾਸਨ ਵੀ ਨਹੀਂ ਕੋਈ ਹੱਲ।
ਆਹ ਮੁੰਡਾ ਜਿਹੜਾ ਸਾਹਮਣੇ ਆਇਆ ਕੈਮਰੇ ਦੇ ਅੱਗੇ, ਤੁਸੀਂ ਇਹਦੇ ਬਾਰੇ ਇਹਨੇ ਆਪਣੀ ਸਾਰੀ ਸਟੋਰੀ ਦੱਸੀ ਹੈ ਕੀ ਹੋਇਆ ਸੀ ਕੀ ਨਹੀਂ ਹੋਇਆ ਸੀ। ਤੇ ਮੈਂ ਤੁਹਾਨੂੰ ਇੱਕ ਵਾਰ ਸਾਰਿਆਂ ਨੂੰ ਡਿਟੇਲ ਦੇ ਵਿੱਚ ਦੱਸ ਦਵਾਂ। ਇਹ ਮੁੰਡਾ ਖੁਦ ਵੀਜ਼ਾ ਅਪਲਾਈ ਕਰਨ ਲੱਗਾ ਸੀ ਯੂਕੇ ਦਾ ਸਟੂਡੈਂਟ ਵੀਜ਼ਾ। ਫਿਰ ਇਹਦਾ ਕੋਈ ਡੈਡੀ ਦੇ ਰਿਸ਼ਤੇ, ਇਹਦੇ ਡੈਡੀ ਦਾ ਕੋਈ ਫਰੈਂਡ ਆ, ਉਹਨਾਂ ਨੇ ਇਹਨੂੰ ਦੱਸਿਆ ਕਿ ਐਦਾਂ ਨਾ ਕਰ ਤੂੰ, ਉੱਥੇ ਕੋਈ ਸਕੋਪ ਨਹੀਂ ਹੈਗਾ ਸਟੂਡੈਂਟ ਦਾ ਯੂਕੇ ਦੇ ਵਿੱਚ, ਤੈਨੂੰ ਵਾਪਸ ਆਉਣਾ ਪੈਣਾ। ਮੇਰੀ ਰਿਸ਼ਤੇਦਾਰੀ ਦੇ ਵਿੱਚ ਇੱਕ ਕੁੜੀ ਆ, ਤੇਰਾ ਉਹਦੇ ਨਾਲ ਮੈਰਿਜ ਕਰ ਦਿੰਦੇ ਆ, ਫਿਰ ਤੁਸੀਂ ਦੋਨੋਂ ਬਾਹਰ ਚਲੇ ਜਾਇਓ, ਕੈਨੇਡਾ ਦੇ ਵਿੱਚ ਸਕੋਪ ਆ, ਪੀਆਰ ਮਿਲ ਜਾਏਗੀ। ਉਹਨਾਂ ਦੀ ਦੋਨਾਂ ਦੀ ਇੰਗੇਜਮੈਂਟ ਹੁੰਦੀ ਹੈ ਤੇ ਮੁੰਡੇ ਵਾਲੇ ਕੁੜੀ ਤੇ ਪੈਸਾ ਲਗਾਉਂਦੇ ਆ ਤੇ ਕੁੜੀ ਚਲੇ ਜਾਂਦੀ ਆ ਬਾਹਰ। ਪਰ ਬਾਹਰ ਜਾ ਕੇ ਕੁੜੀ ਮੁੱਕਰ ਜਾਂਦੀ ਹੈ ਕਿ ਮੈਂ ਨਹੀਂ ਆਉਣਾ, ਮੈਂ ਨਹੀਂ ਵਿਆਹ ਕਰਾਉਣਾ। ਪਰ ਫਿਰ ਵੀ ਪਰਿਵਾਰ, ਕਿਉਂਕਿ ਅਰੇਂਜ ਮੈਰਿਜ ਸੀ, ਪਰਿਵਾਰਾਂ ਦਾ ਪ੍ਰੈਸ਼ਰ ਪੈਂਦਾ, ਕੁੜੀ ਨੂੰ ਵਾਪਸ ਬੁਲਾਇਆ ਜਾਂਦਾ। ਕੁੜੀ ਦੀ ਅਰੇਂਜ ਮੈਰਿਜ ਹੁੰਦੀ ਆ, ਪਹਿਲਾਂ ਰਿਸ਼ਤਾ ਹੋਇਆ ਹੁੰਦਾ, ਮੈਰਿਜ ਹੁੰਦੀ ਆ, ਕੋਰਟ ਮੈਰਿਜ ਵੀ ਹੁੰਦੀ ਆ। ਕੁੜੀ ਸਿਰਫ ਸਿਰਫ ਰੁਕਦੀ ਆ ਪੰਦਰਾਂ ਦਿਨ ਮੁੰਡੇ ਕੋਲ, ਫਿਰ ਕੁੜੀ ਵਾਪਸ ਚਲੇ ਜਾਂਦੀ ਆ। ਉਸ ਤੋਂ ਬਾਅਦ ਸਿਰਫ ਕੁੜੀ ਨੇ ਸਿੱਧਾ ਸਿੱਧਾ ਬਲੌਕ ਕਰ ਦਿੰਦੀ ਆ ਮੁੰਡੇ ਨੂੰ, ਬਿਲਕੁਲ ਵੀ ਗੱਲ ਬਾਤ ਨਹੀਂ ਹੁੰਦੀ। ਤੇ ਹੁਣ ਹਰ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਬਲੌਕ ਕੀਤਾ ਹੋਇਆ ਤੇ ਕੁੜੀ ਦੇ ਘਰ ਦੇ ਵੀ ਉਹਨਾਂ ਦਾ ਸਾਥ ਨਹੀਂ ਦੇ ਰਹੇ, ਉਹ ਵੀ ਹੁਣ ਕੁੜੀ ਦੀ ਹੀ ਮੰਨ ਰਹੇ ਆ। ਤੇ ਹੁਣ ਮੁੰਡੇ ਵਾਲੇ ਰੋ ਰਹੇ ਆ ਕਿ ਸਾਡਾ ਪੱਚੀ ਤੋਂ ਤੀਹ ਲੱਖ ਰੁਪਏ ਲੱਗਾ ਹੋਇਆ, ਉਹ ਕੌਣ ਭਰੇਗਾ? ਅਗਰ ਕੁੜੀ ਨੇ ਬਲੌਕ ਹੀ ਕਰਨਾ, ਕੁੜੀ ਨੇ ਨਹੀਂ ਸਾਡੇ ਕੋਲ ਨਹੀਂ ਆਉਣਾ, ਸਾਡੇ ਨਹੀਂ ਬਸਣਾ, ਸਾਡੇ ਪੈਸੇ ਮੋੜ ਦਿੱਤੇ ਜਾਵੇ। ਤੇ ਤੁਹਾਨੂੰ ਇਹ ਗੱਲ ਵੀ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਜਦੋਂ ਕੈਨੇਡਾ ਜਾਂਦਾ ਤਾਂ ਪੱਚੀ ਤੇ ਤੀਹ ਲੱਖ ਰੁਪਇਆ ਹਮੇਸ਼ਾ ਲੱਗਦਾ ਹੀ ਲੱਗਦਾ, ਤੇ ਇਹਦੇ ਵਿੱਚ ਤਾਂ ਕੋਈ ਦੋ ਰਾਏ ਹੈ ਨਹੀਂ। ਤੇ ਬਾਕੀ ਹਲੇ ਕੁੜੀ ਵਾਲੇ ਸਾਹਮਣੇ ਨਹੀਂ ਆਏ, ਉਹਨਾਂ ਦਾ ਕੀ ਕਹਿਣਾ ਕੀ ਨਹੀਂ ਕਹਿਣਾ, ਪਰ ਮੁੰਡੇ ਵਾਲੇ ਨੇ ਤਾਂ ਇਹ ਸਾਰਾ ਸਾਹਮਣੇ ਰੱਖਤਾ ਕਿ ਸਾਡੀ ਸਾਰੀ ਕਮਾਈ, ਸਾਡੀ ਜਿੰਨੀ ਸਾਡੀ ਸੇਵਿੰਗ ਸੀ, ਅਸੀਂ ਸਾਰੀ ਉਸ ਦੇ ਉੱਤੇ ਲਾਈ ਸੀ, ਪਰ ਉਹ ਹੁਣ ਮੁੱਕਰ ਗਈ, ਧੋਖਾ ਦੇਗੀ, ਕੀ ਕਰੀਏ? ਹੁਣ ਪ੍ਰਸ਼ਾਸਨ ਅੱਗੇ ਹੀ ਮੰਗ ਆ ਕਿ ਸਾਡਾ ਇਨਸਾਫ ਕੀਤਾ ਜਾਵੇ, ਸਾਨੂੰ ਕੁਝ ਨਹੀਂ ਚਾਹੀਦਾ, ਸਾਡੇ ਪੈਸੇ ਦਵਾਏ ਜਾਵੇ। ਉਹੀ ਗੱਲ ਹੋ ਗਈ ਨਾ ਪੰਦਰਾਂ ਸਾਲ ਪਹਿਲਾਂ ਵਾਲੀ, ਮੁੰਡਾ ਬਾਹਰ ਗਿਆ ਹੁੰਦਾ, ਕੁੜੀ ਵਾਲੇ ਇਹੀ ਕਹਿੰਦੇ ਹੁੰਦੇ ਸਾਡਾ ਫੈਸਲਾ ਕਰ ਦਿਓ, ਸਾਡਾ ਜਿੰਨਾ ਖਰਚਾ ਸਾਨੂੰ ਵਾਪਸ ਦੇ ਦਿਓ। ਪਰ ਹੁਣ ਉਲਟਾ ਹੋ ਗਿਆ ਸਾਰਾ ਕੁਝ, ਹੁਣ ਮੁੰਡੇ ਵਾਲੇ ਰੋਂਦੇ ਆ ਕਿ ਠੀਕ ਆ, ਨਹੀਂ ਆਉਣਾ ਨਾ ਆਵੇ, ਕੁੜੀ ਨੇ ਜੋ ਕਰਨਾ ਉੱਥੇ ਵਿਆਹ ਕਰਨਾ ਕਰੇ, ਜਿੰਨਾ ਰਹਿਣਾ ਰਵੇ, ਪਰ ਸਾਡੇ ਸਾਡੇ ਪੈਸੇ ਸਾਨੂੰ ਦਿੱਤੇ ਜਾਵੇ। ਏਦਾਂ ਇੱਕ ਆ ਵੀਰ ਆਇਆ, ਇਹਦੇ ਦੋ ਬੱਚੇ ਸੀਗੇ। ਵੀਰ ਨੇ ਹੱਡ ਤੋੜ ਮਿਹਨਤ ਕੀਤੀ ਸੀ ਦੁਬਈ ਦੇ ਵਿੱਚ। ਵੀਰ ਕਹਿੰਦਾ ਮੈਂ ਦਸ ਸਾਲ ਦੀ ਮੇਰੀ ਕਮਾਈ ਸੀਗੀ, ਜਿਹੜਾ ਮੇਰਾ ਪੱਚੀ ਤੋਂ ਤੀਹ ਲੱਖ ਰੁਪਈਆ ਮੈਂ ਜੋੜਿਆ ਹੋਇਆ ਸੀਗਾ, ਆਪਣੀ ਘਰ ਵਾਲੀ ਤੇ ਆਈਲੈਟਸ ਕਰਵਾ ਕੇ ਇਹਨੂੰ ਭੇਜਿਆ ਉੱਥੇ, ਤੇ ਇਹ ਵੀ ਹੁਣ ਮੁੱਕਰ ਗਈ। ਉਹਨੇ ਤਾਂ ਮੁੰਡੇ ਤੱਕ ਦੀਆਂ ਫੋਟੋਆਂ ਤੱਕ ਦਿਖਾਤੀਆਂ ਜਿਹੜੇ ਮੁੰਡੇ ਨਾਲ ਉੱਥੇ ਰਹਿ ਰਹੀ ਹੈ। ਤੇ ਕੁੜੀ ਨੇ ਇਲਜ਼ਾਮ ਕੀ ਲਾਇਆ ਕਿ ਤੂੰ ਦਸ ਸਾਲ ਮੇਰੇ ਖਰਾਬ ਕੀਤੇ ਆ, ਤੂੰ ਮੈਨੂੰ ਦਸ ਸਾਲ ਚ ਪੜ੍ਹਾਇਆ ਨਹੀਂ, ਨਾ ਪਹਿਲਾਂ ਭੇਜਿਆ, ਮੈਂ ਬਦਲਾ ਲੈ ਰਹੀ ਆ। ਤੇ ਉਹਦੇ ਬੱਚੇ ਆ ਵੱਡੇ ਵੱਡੇ, ਕੁੜੀ ਤੇ ਮੁੰਡਾ, ਤੇ ਉਹ ਛੱਡ ਕੇ ਉੱਥੇ ਤੁਰ ਗਈ। ਤੇ ਬੰਦਾ ਧਾਹਾਂ ਮਾਰ ਕੇ ਰੋ ਰਿਹਾ ਕਿ ਕੀ ਕਸੂਰ ਸੀ ਮੇਰਾ, ਮੈਂ ਸਾਰੀ ਸੇਵਿੰਗ ਆਪਣੀ ਘਰ ਵਾਲੀ ਤੇ ਲਾਤੀ। ਇਹ ਇਹ ਇਹਦਾ ਬਦਲ ਕੀ ਆ ਕਿ ਹੁਣ ਆਪਾਂ ਇਸੇ ਨੂੰ ਇਹ ਵੀ ਨਹੀਂ ਕਹਿ ਸਕਦੇ ਨਾ ਕਿ ਚਲੋ ਨਵਾਂ ਨਵਾਂ ਪਿਆਰ ਸੀ, ਪੈਸਿਆਂ ਪੂਸਿਆਂ ਕਰਕੇ ਹੋ ਗਿਆ, ਜਾਂ ਇਹਨਾਂ ਦੀ ਲੈਣ ਦੇਣ ਹੋਇਆ ਸੀ ਕਿ ਬਾਹਰ ਲੈ ਕੇ ਜਾਣਾ, ਪਿਆਰ ਨਹੀਂ ਸੀ ਇਹਨਾਂ ਦੇ ਵਿੱਚ, ਕੰਟਰੈਕਟ ਹੋਇਆ ਸੀ। ਪਰ ਇਹ ਜਨਾਨੀ ਤਾਂ ਦਸ ਸਾਲ ਦਾ ਇਹਨਾਂ ਦਾ ਰਿਸ਼ਤਾ ਸੀਗਾ, ਵੱਡੇ ਵੱਡੇ ਬੱਚੇ ਆ ਇਹਨਾਂ ਦੇ, ਇਹਦਾ ਰਿਸ਼ਤਾ ਤਾਂ ਜੈਨੂਅਨ ਸੀਗਾ। ਤਾਂ ਹੀ ਮੈਂ ਕਹਿ ਰਿਹਾ ਐਸਾ ਕੀ ਆ ਕੈਨੇਡਾ ਦੀ ਧਰਤੀ ਦੇ ਉੱਪਰ ਕਿ ਹਰ ਕੋਈ ਬਦਲ ਜਾਂਦਾ ਉੱਥੇ ਜਾ ਕੇ।
ਸਮਝਣਾ ਪੈਣਾ ਪੰਜਾਬੀਓ, ਕਿਹੜੀ ਆਪਾਂ ਕਿਹੜੀ ਦੌੜ ਦੇ ਵਿੱਚ ਪਏ ਆ, ਕੀ ਹੋ ਰਿਹਾ। ਤੇ ਹੁਣ ਇਹ ਬੰਦਾ ਵੀ ਧਾਹਾਂ ਮਾਰ ਮਾਰ ਕੇ ਰੋ ਰਿਹਾ ਕਿ ਮੈਂ ਨਾ ਦੂਜਾ ਵਿਆਹ ਕਰਾਵਾਂ, ਜਿਹੜਾ ਮੇਰਾ ਪੈਸਾ ਮੇਰਾ ਪੈਸਾ ਮੈਨੂੰ ਵਾਪਸ ਆਉਣਾ ਚਾਹੀਦਾ, ਮੈਂ ਸੇਵਿੰਗ ਕਰਦਾ ਜਿਹੜੀ ਕੀਤੀ ਹੋਈ ਸੀ ਸਾਰੀ, ਮੈਂ ਪੈਸੇ ਆਪਣੀ ਘਰ ਵਾਲੀ ਤੇ ਲਾ ਤੇ ਹੁਣ ਉਹ ਉੱਥੇ ਜਾ ਕੇ ਮੁੱਕਰ ਗਈ। ਮੈਨੂੰ ਮੇਰਾ ਇਨਸਾਫ ਮਿਲੇ, ਨਾ ਮੈਂ ਵਿਆਹ ਕਰਾਵਾਂ, ਮੈਂ ਆਪਣੇ ਬੱਚਿਆਂ ਦਾ ਫਿਊਚਰ ਜਿਹੜਾ ਪੈਸਾ ਹੋਊਗਾ ਮੈਂ ਆਪਣੇ ਬੱਚਿਆਂ ਦੇ ਵਿਆਹ ਦੇ ਉੱਤੇ ਲਾਉਂਗਾ, ਬੱਚਿਆਂ ਦੇ ਫਿਊਚਰ ਦੇ ਉੱਪਰ ਲਾਉਂਗਾ, ਬੱਚਿਆਂ ਨੂੰ ਪੜ੍ਹਾਉਂਗਾ ਲਿਖਾਉਂਗਾ। ਉਸ ਬੰਦੇ ਦੀ ਸੋਚ ਆ। ਅਕਸਰ ਕੀ ਕਿਹਾ ਜਾਂਦਾ ਕਿ ਯਾਰ ਮੁੰਡਾ ਗਲਤ ਆ, ਮੁੰਡਾ ਨਸ਼ੇ ਕਰਦਾ, ਮੁੰਡਾ ਕੁੱਟਦਾ ਮਾਰਦਾ। ਬੰਦਾ ਕਹਿੰਦਾ ਮੈਂ ਦਸ ਸਾਲ ਦੇ ਵਿੱਚ ਮੇਰੇ ਕੋਲ ਇੰਨਾ ਕੁ ਰਿਕਾਰਡ ਪਿਆ ਕਿ ਮੈਂ ਪੈਸੇ ਭੇਜਦਾ ਰਿਹਾ ਹਰੇਕ ਮਹੀਨੇ, ਕੋਈ ਲੱਖ ਰੁਪਇਆ, ਕੋਈ ਸੱਤਰ ਹਜ਼ਾਰ, ਕੋਈ ਅੱਸੀ ਹਜ਼ਾਰ, ਕਿ ਅਗਰ ਮੈਂ ਨਸ਼ੇਈ ਹੁੰਦਾ ਤਾਂ ਮੈਂ ਪੈਸੇ ਭੇਜਦਾ। ਸੋ ਹੁਣ ਇਹੀ ਆ ਕਿ ਕੈਨੇਡਾ ਦੀ ਧਰਤੀ ਦੇ ਵਿੱਚ ਇਹੋ ਜਿਹਾ ਕੀ ਆ, ਕੀ ਹੋ ਰਿਹਾ ਉੱਥੇ, ਕੀ ਨਹੀਂ ਹੋ ਰਿਹਾ, ਸਮਝ ਨਹੀਂ ਲੱਗਦੀ ਪਈ। ਬਹੁਤ ਲੋਕ ਬਦਲ ਜਾਂਦੇ ਆ, ਬਹੁਤ ਜੋ ਸ਼ੋਹਰਤ ਦੇਖ ਕੇ, ਨਵੀਂ ਦੁਨੀਆ ਦੇਖ ਕੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਥੋੜੇ ਦਿਨਾਂ ਦੀ ਹੀ ਚਾਂਦਨੀ, ਉਸ ਤੋਂ ਬਾਅਦ ਫਿਰ ਖਤਮ ਹੋ ਜਾਣਾ, ਫਿਰ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਸੋ ਇਦਾਂ ਨਾ ਕਰਿਆ ਕਰੋ। ਬਹੁਤ ਲੋਕ ਇਦਾਂ ਦੇ ਵੀ ਆ ਜਿਨ੍ਹਾਂ ਦਾ ਵਧੀਆ ਪਰਿਵਾਰ ਚੱਲਦਾ ਪਿਆ, ਵਧੀਆ, ਬਾਅਦ ਚ ਬੁਲਾਇਆ ਵੀ ਆਪਣੇ ਆਪਣੇ ਹਸਬੰਡ ਨੂੰ ਵੀ ਬੁਲਾਇਆ ਜੇ ਕੁੜੀ ਨੇ, ਜਾਂ ਮੁੰਡੇ ਵਾਲਾ ਆਪਣੀ ਘਰ ਵਾਲੀ ਨੂੰ ਵੀ ਲੈ ਕੇ ਗਿਆ, ਵਧੀਆ ਜੀ ਰਹੇ, ਵਧੀਆ ਪਰਿਵਾਰ ਚੱਲਦੇ ਪਏ ਉਹਨਾਂ ਦੇ, ਅੱਜ ਸਾਰੇ ਖੁਸ਼ ਨੇ। ਪਰ ਜਿਹੜੇ ਐਦਾਂ ਫੈਸਲਾ ਲੈ ਲੈਂਦੇ ਆ, ਐਦਾਂ ਡਿਸੀਜਨ ਕਦਮ ਚੁੱਕ ਲੈਂਦੇ ਆ ਨਾ, ਉਹ ਸਾਰੀ ਉਮਰ ਪਛਤਾਉਂਦੇ ਰਹਿੰਦੇ ਆ, ਨਾ ਪਿੱਛੇ ਸਹੀ ਰਹਿੰਦਾ ਉਹਨਾਂ ਦਾ, ਨਾ ਅੱਗੇ ਵੀ ਸਹੀ ਰਹਿੰਦਾ। ਸੋ ਇਹ ਚੀਜ਼ ਨੂੰ ਦੇਖਿਆ ਕਰੋ, ਇੰਨਾ ਅੰਨੇ ਨਾ ਹੋਇਆ ਕਰੋ, ਇਹ ਚੀਜ਼ ਬਹੁਤਾ ਟਾਈਮ ਨਹੀਂ ਰਹਿੰਦੀ। ਸੋ ਸਮਝਿਆ ਕਰੋ ਕਿ ਜਿਹਨੇ ਬੰਦੇ ਨੇ ਤੁਹਾਡੇ ਤੇ ਇੰਨਾ ਭਰੋਸਾ ਕਰਕੇ ਇੰਨਾ ਪੈਸਾ ਲਾਇਆ, ਤੁਸੀਂ ਉਹਦਾ ਭਰੋਸਾ ਨਾ ਤੋੜੋ। ਕੱਲ ਨੂੰ ਤੁਹਾਡੇ ਨਾਲ ਵੀ ਇਦਾਂ ਹੀ ਹੋਣਾ। ਤੁਹਾਨੂੰ ਕਹਿੰਦੇ ਹੀ ਹੁੰਦੇ ਰੱਬ ਨੇ ਸਾਰਾ ਕੁਝ ਲਿਖਿਆ, ਜੋ ਆਪਾਂ ਬੀਜਣਾ ਉਹੀ ਵੱਢਣਾ। ਸੋ ਇਹ ਚੀਜ਼ ਨੂੰ ਸੋਚ ਕੇ ਦੇਖਿਓ। ਤੇ ਬਾਕੀ ਹੁਣ ਉਹ ਪੰਦਰਾਂ ਸਾਲ ਵਾਲੀ ਕਹਾਣੀ, ਪਹਿਲਾਂ ਮੁੰਡੇ ਵਾਲੇ ਫੈਸਲਾ ਕਰਦੇ ਸੀ ਕੁੜੀ ਵਾਲਿਆਂ ਨੂੰ ਪੈਸੇ ਦੇ ਕੇ, ਹੁਣ ਕੁੜੀ ਵਾਲਿਆਂ ਨੂੰ ਪੈਸੇ ਦੇ ਕੇ ਮੁੰਡੇ ਵਾਲਿਆਂ ਤੋਂ ਖਹਿੜਾ ਛਡਾਉਣਾ ਪੈਣਾ, ਕਿਉਂਕਿ ਇਹਨਾਂ ਨੇ ਆਪਣੀ ਇਦਾਂ ਦੀਆਂ ਕਮੇਟੀਆਂ ਵੀ ਬਣ ਗਈਆਂ, ਇਦਾਂ ਦੀਆਂ ਸੰਸਥਾਵਾਂ ਵੀ ਬਣ ਗਈਆਂ ਜਿਹੜੀਆਂ ਸਪੈਸ਼ਲ ਇਹੀ ਕੇਸਾਂ ਨੂੰ ਹੈਂਡਲ ਕਰਦੀਆਂ। ਸੋ ਗਰੁੱਪ ਵੀ ਬਣ ਗਿਆ, ਹੁਣ ਹਰ ਕੋਈ ਕੈਮਰੇ ਅੱਗੇ ਆ ਰਿਹਾ, ਹੁਣ ਕੋਈ ਨਹੀਂ ਡਰ ਰਿਹਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਪਰ ਇਹ ਵੀ ਨਹੀਂ ਮੈਨੂੰ ਸਮਝ ਲੱਗਦੀ ਕਿ ਇਹ ਹੁੰਦਾ ਸਿਰਫ ਪੰਜਾਬ ਦੇ ਵਿੱਚ ਜਾਂ ਪੰਜਾਬੀਆਂ ਨਾਲ ਆ। ਮੈਂ ਹੋਰ ਸਟੇਟ ਦੇ ਇਦਾਂ ਦੇ ਕੇਸ ਬਹੁਤ ਘੱਟ ਦੇਖਦਾ, ਨਾ ਹੀ ਕੋਈ ਸੋਸ਼ਲ ਮੀਡੀਆ ਤੇ ਆਉਂਦੇ ਇਦਾਂ ਦੇ। ਪੰਜਾਬੀ ਹੀ ਇਦਾਂ ਕਿਉਂ ਕਰਦੇ, ਸਮਝ ਨਹੀਂ ਲੱਗਦੀ। ਕਿ ਅਗਰ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਓ। ਬਾਕੀ ਜੋ ਵੀ ਹੋ ਰਿਹਾ ਗਲਤ ਹੋ ਰਿਹਾ। ਮੈਂ ਤਾਂ ਕਹਿੰਦਾ ਰੱਬਾ ਸਾਰਿਆਂ ਦਾ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਰਾਜੀ ਖੁਸ਼ੀ ਰਵੇ, ਸਾਰੇ ਖੁਸ਼ ਰਹਿਣ, ਕਿਸੇ ਨਾਲ ਇਦਾਂ ਨਾ ਕਰੀ, ਕਿਉਂਕਿ ਬਹੁਤ ਦਿਲ ਟੁੱਟਦੇ ਆ, ਬਹੁਤ ਅਰਮਾਨ ਟੁੱਟਦੇ ਆ, ਕਈ ਤਾਂ ਸੁਸਾਈਡ ਵੀ ਕੀਤੇ ਆ, ਤੁਹਾਨੂੰ ਪਤਾ ਹੀ ਆ। ਇਦਾਂ ਦਾ ਕੁਝ ਨਾ ਹੋਵੇ, ਪੰਜਾਬ ਨੂੰ ਨਜ਼ਰ ਨਾ ਲੱਗੇ ਕਿਸੇ ਦੀ, ਚੜ੍ਹਦੀ ਕਲਾ 'ਚ ਰਵੇ ਪੰਜਾਬ, ਸਾਰੇ ਰਿਸ਼ਤੇ ਠੀਕ ਹੋ ਜਾਣ ਤੇ ਵਧੀਆ ਚੱਲਣ। ਬਾਕੀ ਜੋ ਵੀ ਤੁਹਾਡੀ ਰਾਏ ਹੋਏਗੀ ਜਾਂ ਕੁਝ ਕਹਿਣਾ ਹੋਇਆ, ਪੁੱਛਣਾ ਹੋਇਆ ਤਾਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ। ਬਾਕੀ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਨਵਾਂ ਚੈਨਲ ਆ ਤੁਹਾਡਾ ਆਪਣਾ ਚੈਨਲ ਆ ਇਹ, ਪਲੀਜ਼ ਪਲੀਜ਼ ਚੈਨਲ ਨੂੰ ਸਪੋਰਟ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।